ਇਹ ਜਿਹੜੀ ਮੇਰੀ ਸਪੋਰਟ ਹੈ ਨਾ, ਇਹ bikram majithia ਦੇ ਹੱਕ 'ਚ ਨਹੀਂ ਗੀ। ਨਿਸ਼ਾਨਾ ਬਣਾ ਕੇ ਕਿਸੇ ਦੇ ਘਰ ਦੇ ਵਿੱਚ ਬਦਮਾਸ਼ਾਂ ਵਾਂਗੂ ਸਿਵਲ ਕੱਪੜਿਆਂ 'ਚ ਵੜ ਜਾਣਾ, ਇਹ ਪੁਲਿਸ ਸਟੇਟ ਦਾ ਜਿਹੜਾ ਮੁਜ਼ਾਹਰਾ ਕਰ ਰਿਹਾ ਭਗਵੰਤ ਮਾਨ ਤੇ ਕੇਜਰੀਵਾਲ, ਇਹ ਉਹਦਾ ਵਿਰੋਧ ਹੈ। ਬਿਕਰਮ ਵੀ ਅੱਗਿਓਂ ਪੂਰਾ ਟਿਕਾ ਕੇ ਬੋਲਦਾ ਸੀ, ਮੁੱਛਾਂ ਨੂੰ ਤਾ ਦਿੰਦਾ ਸੀਗਾ, ਉਹ ਇਹਨਾਂ ਨੂੰ ਚੁੱਭਦਾ ਹੋਣਾ। ਔਰ ਕੇਜਰੀਵਾਲ ਨੂੰ ਤਾਂ ਖਾਸ ਤੌਰ ਤੇ ਚੁੱਭਦਾ ਸੀਗਾ ਕਿਉਂਕਿ ਉਹਨੇ ਤਾਂ ਮਾਫੀ ਮੰਗੀ ਹੋਈ ਆ। ਕਿਸੇ ਮੁਕੱਦਮੇ ਨੂੰ ਕਿਸੇ ਬੰਦੇ ਨੂੰ ਸਜ਼ਾ ਕਰਾ ਸਕੇ ਨੇ? ਕਿਸੇ ਮੁਕੱਦਮੇ ਦੀ ਉਹਨਾਂ ਦੀ ਪ੍ਰਾਪਰਟੀ ਕੁਰਕ ਕਰਕੇ ਪੰਜ ਪੈਸੇ ਸਰਕਾਰੀ ਖਜ਼ਾਨੇ ਜਮ੍ਹਾਂ ਕਰਾ ਸਕੇ ਨੇ? ਇਹ ਸਾਰਾ ਜਿਹੜਾ ਹੈਗਾ ਵਾ, ਇਹ ਪੁਲਿਸ ਤੰਤਰ ਦਾ ਇੱਕ ਨਤੀਜਾ ਵਾ। ਕੀ ਕਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਭਗਵੰਤ ਨੇ? ਮਾਣੂਕੇ ਨੇ ਕੋਠੀ ਦੱਬ ਲਈ, ਕੋਠੀ ਤਾਂ ਅਸੀਂ ਛਡਾ ਲਈ, ਕੋਈ ਐਕਸ਼ਨ ਨਹੀਂ। ਸਰਾਰੀ ਦੇ ਖਿਲਾਫ ਕੋਈ ਐਕਸ਼ਨ ਨਹੀਂ। ਲਾਲਜੀਤ ਭੁੱਲਰ ਇੱਕ ਐਨ ਆਰ ਆਈ ਦੀ ਜ਼ਮੀਨ ਦੱਬੀ ਫਿਰਦਾ, ਕੋਈ ਐਕਸ਼ਨ ਨਹੀਂ। ਇਹਨਾਂ ਦੇ ਹੋਰ ਐਮ ਐਲ ਏਆਂ ਦੇ ਖਿਲਾਫ ਬੜੀਆਂ ਇਲਜ਼ਾਮਾਂ ਆਈਆਂ, ਕੋਈ ਐਕਸ਼ਨ ਨਹੀਂ। ਇਹਨਾਂ ਦੇ ਬਹੁਤ ਸਾਰੇ ਐਮ ਐਲ ਏ ਪਿਛਲੇ ਸਾਢੇ ਤਿੰਨ ਸਾਲ ਵਿੱਚ ਗੈਰ ਕਾਨੂੰਨੀ ਕਮਾਈ ਕਰਕੇ ਚਾਰ ਚਾਰ ਪੰਜ ਪੰਜ ਕਿੱਲਿਆਂ ਦੇ ਫਾਰਮ ਹਾਊਸ ਬਣਾ ਰਹੇ ਨੇ, ਕੋਈ ਐਕਸ਼ਨ ਨਹੀਂ। ਸੰਦੀਪ, ਇਹ ਜਿਹੜੀ ਮੇਰੀ ਸਪੋਰਟ ਹੈ ਨਾ, ਇਹ bikram majithia ਦੇ ਹੱਕ 'ਚ ਨਹੀਂ ਗੀ। ਇਹ ਇਨਜਸਟਿਸ ਦੇ ਖਿਲਾਫ ਆ, ਬੇਇਨਸਾਫੀ ਦੇ ਖਿਲਾਫ। ਨਿਸ਼ਾਨਾ ਬਣਾ ਕੇ ਕਿਸੇ ਦੇ ਘਰ ਦੇ ਵਿੱਚ ਬਦਮਾਸ਼ਾਂ ਵਾਂਗੂ ਸਿਵਲ ਕੱਪੜਿਆਂ 'ਚ ਵੜ ਜਾਣਾ, ਇਹ ਪੁਲਿਸ ਸਟੇਟ ਦਾ ਜਿਹੜਾ ਮੁਜ਼ਾਹਰਾ ਕਰ ਰਿਹਾ ਭਗਵੰਤ ਮਾਨ ਤੇ ਕੇਜਰੀਵਾਲ, ਇਹ ਉਹਦਾ ਵਿਰੋਧ ਹੈ। ਔਰ ਇਹ ਇਕੱਲਾ ਬਿਕਰਮ ਦਾ ਵਿਰੋਧ ਨਹੀਂ ਕੀਤਾ। ਤੁਸੀਂ ਦੇਖੋ, ਮੇਰਾ ਟਰੈਕ ਰਿਕਾਰਡ ਹੈ ਇੱਕ, ਜਦ ਵੀ ਕਿਸੇ ਦੇ ਖਿਲਾਫ ਕੋਈ ਅਨਿਆਏ ਹੋਇਆ, ਚਾਹੇ ਉਹ ਕੋਈ ਐਕਟਿਵਿਸਟ ਸੀਗਾ, ਭਾਨਾ ਸਿੱਧੂ ਸੀ, ਜਾਂ ਮਾਲਵਿੰਦਰ ਸਿੰਘ ਮਾਲੀ ਸੀ, ਜਾਂ ਨਰਿੰਦਰ ਸਿੰਘ ਨੂੰ ਥਰਡ ਡਿਗਰੀ ਟੌਰਚਰ ਕਰਕੇ ਸੀਆਈਏ ਸਟਾਫ ਬਠਿੰਡੇ 'ਚ ਕਰੰਟ ਲਾ ਕੇ ਮਾਰ ਦਿੱਤਾ, ਜਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਕੋਈ ਨੌਜਵਾਨ ਮਾਰੇ ਗਏ, ਮੈਨੂੰ ਇਹ ਸਿਖਾਇਆ ਗਿਆ ਵਾ ਔਰ ਮੇਰਾ ਸੁਭਾਅ ਵਾ ਕਿ ਮੈਂ ਇਹਨਾਂ ਗੱਲਾਂ ਦੇ ਖਿਲਾਫ ਡੈਫੀਨੇਟਲੀ ਬੋਲਣਾ, ਕਿਉਂਕਿ ਜਿਹੜਾ ਬਿਕਰਮ ਮਜੀਠੀਆ ਦੀ ਹੁਣ ਆਪਾਂ ਗੱਲ ਕਰ ਲਈਏ, ਇਹ ਆਪਾਂ ਸਾਰੇ ਜਾਣਦੇ ਕਿ ਸਰਕਾਰ ਪਿਛਲੇ ਕਾਫੀ ਅਰਸੇ ਤੋਂ ਉਹਨੂੰ ਟਾਰਗੇਟ ਤੇ ਲਿਆ ਰਹੀ ਸੀਗੀ, ਕਿਉਂਕਿ ਬਿਕਰਮ ਵੀ ਅੱਗਿਓਂ ਪੂਰਾ ਟਿਕਾ ਕੇ ਬੋਲਦਾ ਸੀ, ਮੁੱਛਾਂ ਨੂੰ ਤਾ ਦਿੰਦਾ ਸੀਗਾ, ਉਹ ਇਹਨਾਂ ਨੂੰ ਚੁੱਭਦਾ ਹੋਣਾ। ਔਰ ਕੇਜਰੀਵਾਲ ਨੂੰ ਤਾਂ ਖਾਸ ਤੌਰ ਤੇ ਚੁੱਭਦਾ ਸੀਗਾ ਕਿਉਂਕਿ ਉਹਨੇ ਤਾਂ ਮਾਫੀ ਮੰਗੀ ਹੋਈ ਆ।
ਲਿਖਤੀ ਅਪੋਲੋਜੀ, ਮਾਫੀ ਬਿਕਰਮ ਮਜੀਠੀਏ ਤੋਂ ਕੇਜਰੀਵਾਲ ਨੇ ਮੰਗੀ ਹੋਈ ਆ। ਤਾਂ ਹੁਣ ਉਹਨਾਂ ਦੇ ਕੋਲ ਸੱਤਾ, ਉਹਨਾਂ ਕੋਲ ਪੁਲਿਸ, ਉਹਨਾਂ ਕੋਲ ਹੁਣ ਆਪਾਂ ਬੰਦਾ ਬਣਾਉਂਦੇ ਆ। ਇਹ ਬੰਦਾ ਬਣਾਉਣ ਦੀ ਪੋਲਿਟਿਕਸ ਦੇ ਖਿਲਾਫ ਆ, ਜਿਹੜਾ ਬਿਕਰਮ ਨੂੰ ਨਿਸ਼ਾਨੇ ਤੋਂ ਪਿਛਲੇ ਸਾਢੇ ਤਿੰਨ ਸਾਲ ਦਾ ਚੱਲ ਰਿਹਾ। ਇੱਕ ਐਸ I T ਬਣਾਈ, ਕੁਛ ਨਹੀਂ ਲੈ ਸਕੇ। ਦੋ, ਤਿੰਨ, ਚਾਰ, ਇਹ ਜਿਹੜਾ ਪਰਚਾ ਹੋਇਆ, ਹੁਣ ਚੌਥੀ ਐਸ I T ਦੀ ਇੱਕ ਰਿਪੋਰਟ ਹੈ। ਇਹ ਰਿਪੋਰਟ ਸੁਪਰੀਮ ਕੋਰਟ ਵੀ ਲੈ ਕੇ ਗਿਆ ਭਗਵੰਤ ਮਾਨ ਦੀ ਸਰਕਾਰ, ਉੱਥੇ ਬੜੇ ਮਹਿੰਗੇ ਵਕੀਲ ਖੜੇ ਕਰਕੇ ਬਿਕਰਮ ਮਜੀਠੀਏ ਦੀ ਜ਼ਮਾਨਤ ਕੈਂਸਲ ਕਰਾਉਣ ਲਈ। ਅਗਰ ਇਸ ਰਿਪੋਰਟ ਵਿੱਚ ਐਡੀ ਜਾਨ ਹੁੰਦੀ ਤਾਂ ਸੁਪਰੀਮ ਕੋਰਟ ਹੀ ਜ਼ਮਾਨਤ ਉਹਦੀ ਰੱਦ ਕਰ ਦਿੰਦਾ। ਜਦੋਂ ਉਹਨਾਂ ਨੇ ਜ਼ਮਾਨਤ ਰੱਦ ਨਹੀਂ ਕੀਤੀ, ਇਹਨਾਂ ਨੇ ਫਿਰ ਹੁਣ ਦੂਜਾ ਰਸਤਾ ਲਿਆ ਕਿ ਉਹ ਰਿਪੋਰਟ ਨੂੰ ਲਿਆ ਕੇ ਤੇ vigilance ਨੂੰ ਸੌਂਪ ਦਿੱਤਾ। ਗਿਆਰਾਂ ਵਜੇ ਸੌਂਪਦੇ ਨੇ ਰਾਤ ਤੇ ਚਾਰ ਵਜੇ ਪਰਚਾ ਦਰਜ ਹੋ ਜਾਂਦਾ। ਹੁਣ ਚਾਰ, ਪੰਜ, ਸੱਤ ਘੰਟਿਆਂ 'ਚ ਕਿਹੜੀ ਡਿਸਪ੍ਰੋਪੋਰਸ਼ਨੇਟ ਅਸੈਟਸ ਦੀ ਉਹਨਾਂ ਨੇ ਜਾਂਚ ਕਰ ਲਈ? ਦੂਜੇ ਪਾਸੇ ਕੇਜਰੀਵਾਲ ਕਹਿੰਦਾ ਇਹ ਡਰੱਗ ਮਨੀ ਆ, ਪਰ ਪੰਜਾਬ ਸਰਕਾਰ ਕਹਿੰਦੀ ਇਹ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਆ, ਯਾਨੀ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਤੇ ਪ੍ਰਾਪਰਟੀ ਆ। ਔਰ ਆਪਾਂ, ਮੈਂ ਕੋਈ ਕਿਸੇ ਦੀ ਪ੍ਰੋਟੈਕਸ਼ਨ ਨਹੀਂ ਕਰਦਾ, ਪਰ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਵਿਕਰਮ ਦਾ ਪਰਿਵਾਰ ਪੁਰਾਣਾ ਇੰਡਸਟਰੀਅਲ ਪਰਿਵਾਰ ਵੀ ਆ। ਇਹਨਾਂ ਦੀਆਂ ਸ਼ੂਗਰ ਮਿਲ ਵਗੈਰਾ ਵੀ ਸੀਗੀ, ਇਹਨਾਂ ਕੋਲ ਹੋਰ ਵੀ ਬਿਜ਼ਨਸ, ਕੋਈ ਐਵੀਏਸ਼ਨ ਦਾ ਵੀ ਕਰਦੇ ਸੀਗੇ। ਹੁਣ ਉੱਨੀ ਸੌ ਪਚਵੰਜਾ ਦੇ ਬਿਜ਼ਨਸ ਕਰਨ ਵਾਲੇ ਲੋਕਾਂ ਦੇ ਖਿਲਾਫ ਇਹਨਾਂ ਨੇ ਮਗਰਲਾ ਸਾਰਾ ਰਿਕਾਰਡ, ਜੋ ਉਹਨਾਂ ਦੇ ਪਰਿਵਾਰ ਦੀ ਕਮਾਈ ਹੋਊਗੀ, ਉਹਨੂੰ ਹੁਣ ਕਹਿੰਦੇ ਜੀ ਨਜਾਇਜ਼ ਆਮਦਨ ਆ।
ਹੁਣ ਤੇ ਇੱਕ ਅੰਕੜਾ ਵੀ ਦੱਸਿਆ ਜਾ ਰਿਹਾ ਨਾ, ਐਫ ਆਈ ਆਰ 'ਚ ਵੀ ਦਰਜ ਹੈ ਔਰ ਹੈਡਲਾਈਨਾਂ ਬਣ ਕੇ ਚੱਲੀਆਂ ਕਿ ਪੰਜ ਸੌ ਚਾਲੀ ਕਰੋੜ ਦਾ ਹੋਇਆ ਜੀ ਇਹ ਘਾਲਾ ਮਾਲਾ।
ਅੱਛਾ, ਦੋ ਹਜ਼ਾਰ ਕਰੋੜ ਰੁਪਏ ਦਾ ਇਲਜ਼ਾਮ ਲਾਇਆ ਸੀਗਾ ਆਸ਼ੂ ਦੇ ਉੱਤੇ ਟੈਂਡਰਾਂ ਦਾ, ਉਹਦੇ ਚੋਂ ਇੱਕ ਪੰਜੀ ਸਾਬਤ ਕਰ ਸਕੇ? ਪੰਜੀ। ਉਹ ਭਗਵੰਤ ਮਾਨ ਬੜਾ ਰੌਲਾ ਪੈਂਦਾ ਸੀ, ਭ੍ਰਿਸ਼ਟਾਚਾਰ ਟੋਲਰੇਟ ਨਹੀਂ ਕਰਾਂਗੇ ਅਸੀਂ, ਪੈਸੇ ਐਂ ਕਰਾਂਗੇ, ਜਮ੍ਹਾਂ ਕਰਾਵਾਂ। ਕਿਸੇ ਤੋਂ ਪਿਛਲੇ ਸਾਢੇ ਤਿੰਨ ਸਾਲ ਵਿੱਚ ਕਿਸੇ ਮੁਕੱਦਮੇ ਵਿੱਚ ਜਿੱਤ ਪ੍ਰਾਪਤ ਕਰ ਸਕੇ ਨੇ? ਕਿਸੇ ਮੁਕੱਦਮੇ ਨੂੰ ਕਿਸੇ ਬੰਦੇ ਨੂੰ ਸਜ਼ਾ ਕਰਾ ਸਕੇ ਨੇ? ਕਿਸੇ ਮੁਕੱਦਮੇ ਦੀ ਉਹਨਾਂ ਦੀ ਪ੍ਰਾਪਰਟੀ ਕੁਰਕ ਕਰਕੇ ਪੰਜ ਪੈਸੇ ਸਰਕਾਰੀ ਖਜ਼ਾਨੇ ਜਮ੍ਹਾਂ ਕਰਾ ਸਕੇ ਨੇ? ਸੋ ਇਹ ਸਾਰਾ ਜਿਹੜਾ ਹੈਗਾ ਵਾ, ਇਹ ਪੁਲਿਸ ਤੰਤਰ ਦਾ ਇੱਕ ਨਤੀਜਾ ਵਾ। ਜੇ vigilance ਤੇ ਪੰਜਾਬ ਸਰਕਾਰ ਜੈਨੂਅਨਲੀ ਸਹੀ ਬੰਦਿਆਂ ਦੇ ਮਗਰ ਜਾਂਦੀ ਹੁੰਦੀ ਤਾਂ ਸ਼ਾਇਦ ਅਸੀਂ ਨਾ ਬੋਲਦੇ, ਪਰ ਜਦੋਂ ਇਹਨਾਂ ਨੇ ਪੱਖਪਾਤ ਸ਼ੁਰੂ ਕਰਤਾ, ਜਦੋਂ ਆਪਣੇ ਵਿਰੋਧੀਆਂ ਨੂੰ ਇਕੱਲਾ ਨਿਸ਼ਾਨੇ ਤੇ ਲੈ ਲਿਆ, ਉਦੋਂ ਸਾਡਾ ਫਰਜ਼ ਬਣਦਾ ਬੋਲਣਾ। ਕੀ ਕਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਭਗਵੰਤ ਨੇ? Videographic evidence verified by forensic laboratory of Chandigarh, ਛੋਟੇ ਮੋਟੇ ਬੰਦੇ ਨੇ ਤਸਦੀਕ ਨਹੀਂ ਕਰਾਇਆ, ਗਵਰਨਰ ਪੰਜਾਬ ਨੇ ਕਰਾਇਆ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ। ਮਾਣੂਕੇ ਨੇ ਕੋਠੀ ਦੱਬ ਲਈ, ਕੋਠੀ ਤਾਂ ਅਸੀਂ ਛਡਾ ਲਈ, ਕੋਈ ਐਕਸ਼ਨ ਨਹੀਂ। ਸਰਾਰੀ ਦੇ ਖਿਲਾਫ ਕੋਈ ਐਕਸ਼ਨ ਨਹੀਂ। ਲਾਲਜੀਤ ਭੁੱਲਰ ਇੱਕ ਐਨ ਆਰ ਆਈ ਦੀ ਜ਼ਮੀਨ ਦੱਬੀ ਫਿਰਦਾ, ਕੋਈ ਐਕਸ਼ਨ ਨਹੀਂ। ਇਹਨਾਂ ਦੇ ਹੋਰ ਐਮ ਐਲ ਏਆਂ ਦੇ ਖਿਲਾਫ ਬੜੀਆਂ ਇਲਜ਼ਾਮਾਂ ਆਈਆਂ, ਕੋਈ ਐਕਸ਼ਨ ਨਹੀਂ। ਇਹਨਾਂ ਦੇ ਬਹੁਤ ਸਾਰੇ ਐਮ ਐਲ ਏ ਪਿਛਲੇ ਸਾਢੇ ਤਿੰਨ ਸਾਲ ਵਿੱਚ ਗੈਰ ਕਾਨੂੰਨੀ ਕਮਾਈ ਕਰਕੇ ਚਾਰ ਚਾਰ ਪੰਜ ਪੰਜ ਕਿੱਲਿਆਂ ਦੇ ਫਾਰਮ ਹਾਊਸ ਬਣਾ ਰਹੇ ਨੇ, ਕੋਈ ਐਕਸ਼ਨ ਨਹੀਂ। ਸੋ ਇੱਥੋਂ ਐਸਟੈਬਲਿਸ਼ ਹੋ ਜਾਂਦਾ ਵਾ।
ਜਿਹੜੇ ਤੁਸੀਂ ਨਾਮ ਗਿਣਾਏ ਆ, ਠੀਕ ਹੈ, ਇਹ ਗੱਲ ਇੱਕ ਫੈਕਟ ਆ, ਪਰ ਕਈ ਟੰਗੇ ਵੀ ਆ ਨਾ। ਹੁਣ ਰਮਨ ਅਰੋੜਾ ਰੀਸੈਂਟਲੀ, ਉਧਰੋਂ ਬਾਅਦ ਪਹਿਲਾਂ ਅਮਿਤ ਰਤਨ, ਕਈ ਇਹੋ ਜਿਹੀਆਂ ਧਾਰਨਾ ਵੀ ਦਿੱਤੀਆਂ ਸਰਕਾਰ।
ਅੱਛਾ, ਪਹਿਲਾਂ ਦੱਸੋ, ਵਿਜੇ ਜਿਹੜਾ ਸਿੰਗਲਾ, ਉਹਨੂੰ ਅਰੈਸਟ ਕੀਤਾ ਸੀਗਾ, ਉਹਦਾ ਚਲਾਨ ਪੇਸ਼ ਕੀਤਾ ਇਹਨਾਂ ਨੇ? ਇਹਨਾਂ ਦੇ ਨਾਲ ਹੀ ਦੰਦ ਕੱਢਦੇ ਫਿਰਦੇ ਇਕੱਠੇ ਹੀ, ਵਿਆਹਾਂ ਤੇ ਭੰਗੜੇ ਪਾਉਂਦੇ ਨੇ। ਰਮਨ ਅਰੋੜੇ ਨੂੰ ਵੀ ਬਾਹਰ ਆਣਗੇ, ਉਹਦਾ ਚਲਾਨ ਨਹੀਂ ਪੇਸ਼ ਕਰਨਗੇ, ਮੁੜ ਕੇ ਫੇਰ ਭੰਗੜੇ ਪਾਉਣਗੇ ਇਕੱਠੇ। ਉਹ ਜਿਹੜਾ ਅਮਿਤ ਰਤਨ ਸੀਗਾ, ਉਹਨੂੰ ਅਰੈਸਟ ਕੀਤਾ ਸੀਗਾ, ਕੀ ਉਹ ਹਲਕਾ ਇੰਚਾਰਜ ਨਹੀਂਗਾ? ਉਹਦੀ ਜਗ੍ਹਾ ਤੇ ਕੋਈ ਬਦਲਿਆ ਇਹਨਾਂ ਨੇ? ਸੋ ਇਸ ਕਰਕੇ ਇਹ ਸਾਰਾ ਇੱਕ ਸਿਲੈਕਟਿਵ ਕਾਰਵਾਈ ਆ ਔਰ ਪੁਲਿਸ ਦਾ ਦੁਰਉਪਯੋਗ ਆ। ਅਗਲੀ ਗੱਲ, ਇੱਕ ਪਾਸੇ ਕੇਜਰੀਵਾਲ ਹੁਣੀ ਚੀਕਾਂ ਮਾਰਦੇ ਨੇ ਕਿ ਬੀਜੇਪੀ ਨੇ ਹਮਾਰੇ ਸਾਥ ਬਹੁਤ ਅਨਿਆਏ ਕੀਤਾ, ਹਮਾਰੇ ਸੀਬੀਆਈ ਈਡੀ ਨੇ ਹਮਾਰੇ ਖਿਲਾਫ ਮੁਕੱਦਮੇ ਦਰਜ ਕਰਤੇ, ਹਾਲਾਂਕਿ ਉਹਨਾਂ ਦੇ ਖਿਲਾਫ ਬੜੇ ਸੰਗੀਨ ਚਾਰਜੇਸ ਨੇ ਔਰ ਇਹਨਾਂ ਦੀਆਂ ਜ਼ਮਾਨਤਾਂ ਸੁਪਰੀਮ ਕੋਰਟ ਨੇ ਸਾਲ-ਸਾਲ, ਡੇਢ ਡੇਢ ਸਾਲ ਜੇਲ੍ਹ ਕਟਾਉਣ ਤੋਂ ਬਾਅਦ ਦਿੱਤੀਆਂ ਨੇ। ਪਰ ਉੱਥੇ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ, ਬੀਜੇਪੀ ਗਲਤ ਆ। ਉਹ ਵੀ ਤਾਂ ਉਹ ਵੀ ਤਾਂ ਪ੍ਰਕਿਰਿਆ ਚੱਲ ਹੀ ਰਹੀ ਨਾ ਹਲੇ। ਜੇ ਜੇ bikram majithia ਜਾਂ ਕੋਈ ਹੋਰ ਡਰੱਗ ਮਾਫੀਆ ਵਾ, ਤਾਂ ਕੇਜਰੀਵਾਲ ਡਰੱਗ ਮਾਫੀਆ ਨਹੀਂਗਾ ਅੱਜ ਦੀ ਡੇਟ 'ਚ? ਹਲੇ ਕਿਹੜਾ ਉਹਨੂੰ ਕਲੀਨ ਚਿੱਟ ਮਿਲ ਗਈ ਹੈ? ਦੋ ਹਜ਼ਾਰ ਕਰੋੜ ਦਾ ਡਰੱਗ ਮਾਫੀਆ ਤਾਂ ਕੇਜਰੀਵਾਲ ਵੀ ਆ, ਸਿਸੋਡੀਆ ਵੀ ਆ। ਸੋ ਇਸ ਕਰਕੇ ਉੱਥੇ ਬੀਜੇਪੀ ਨੂੰ ਕੋਸਦੇ ਨੇ, ਉਹੀ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਕਰਕੇ ਆਪਣੇ ਵਿਰੋਧੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ। ਔਰ ਮੇਰਾ ਮੇਰਾ ਇਹ ਮੰਨਣਾ ਵਾ, ਦੇਖੋ, ਮੈਂ ਫੇਅਰ ਵਿਊ, ਮੈਂ ਫੇਅਰ ਗੱਲ ਕਰਦਾ, ਮੈਂ ਕਦੀ ਬਣਾਉਟੀ ਗੱਲ ਨਹੀਂ ਕੀਤੀ। ਤੁਸੀਂ ਕਿਸੇ ਚੌਂਕ ਚੌਰਾਹੇ 'ਚ ਖੜ੍ਹ ਕੇ ਲੋਕਾਂ ਨੂੰ ਪੁੱਛ ਦਿਓ, ਕਹਿਣਗੇ ਗਲਤ ਐਕਸ਼ਨ ਹੈ ਇਹਦਾ।
ਇੱਥੋਂ ਤੱਕ ਕਿ ਇੱਕ ਉਦਾਹਰਨ
ਅਗਲੀ ਗੱਲ ਅਗਲੀ ਗੱਲ ਚਾਰ ਸਾਲਾਂ 'ਚ ਅਗਰ ਇਹ ਡਰੱਗ ਮਾਫੀਆ ਸੀਗਾ, ਚਲਾਨ ਕਿਉਂ ਨਹੀਂ ਪੇਸ਼ ਕੀਤਾ ਬਿਕਰਮ ਦੇ ਖਿਲਾਫ ਡਰੱਗਸ ਐਨਡੀਪੀਐਸ ਕੇਸ ਵਿੱਚ?
ਜੀ
ਇਹ ਐਨਡੀਪੀਐਸ ਦਾ ਕੇਸ ਨਹੀਂਗਾ ਹੁਣ, ਮਾਈਂਡ you, ਇਹ ਡੀਏ ਦਾ ਕੇਸ ਹੈ, ਇਹ ਐਨਡੀਪੀਐਸ ਦਾ ਕੇਸ ਨਹੀਂਗਾ।
ਜੀ,
ਤੇ ਚਾਰ ਐਸਆਈਟੀਆਂ ਬਦਲੀਆਂ ਤੇ ਤਿੰਨ ਏਡੀਜੀਪੀ, ਚੀਫ ਡਾਇਰੈਕਟਰ vigilance ਬਦਲੇ, ਤਿੰਨ ਬੰਦੇ ਰੀਸੈਂਟਲੀ ਪਰਮਾਰ ਦੇ ਸਮੇਤ ਦੋ ਐਸਐਸਪੀ ਸਸਪੈਂਡ ਕੀਤੇ। ਉਹਨਾਂ ਨੂੰ ਬਹਾਲ ਹੀ ਇਸੇ ਸ਼ਰਤ ਤੇ ਕੀਤਾ ਹੋਊਗਾ ਵੀ ਚੱਕ ਲਓਗੇ ਤੁਸੀਂ ਮਜੀਠੀਆ ਨੂੰ? ਕਹਿੰਦੇ ਚੱਕ ਲਾਂਗੇ ਜਨਾਬ।
ਤੁਹਾਨੂੰ ਇਹ ਲੱਗ ਰਿਹਾ ਹੈ ਵੀ ਸਾਰੇ ਐਕਸ਼ਨ
ਸਾਹਮਣੇ ਆ ਰਹੀ ਗੱਲ ਸਾਰੀ। ਦੇਖੋ ਨਾ, ਇੱਕ ਕ੍ਰੋਨੋਲੋਜੀ ਆਫ ਇਵੈਂਟਸ ਹੁੰਦਾ, ਕਿਵੇਂ ਇਵੈਂਟਸ ਅਨਫੋਲਡ ਕਰਦੇ ਨੇ। ਔਰ ਜਿਹੜਾ ਇਹ ਕਹਿੰਦੇ ਉਨੱਤੀ ਮੋਬਾਈਲ ਲੱਭੇ ਨੇ ਜੀ, ਉਹਦੇ ਸਾਰੇ ਸਿਕਿਉਰਿਟੀ ਵਾਲਿਆਂ ਦੇ ਚੱਕ ਲਏ ਹੋਣਗੇ, ਮਾਲੀਆਂ ਦੇ, ਕੁੱਕਾਂ ਦੇ, ਉਹਦੇ ਘਰਦਿਆਂ ਦੇ, ਉਹਦੇ ਬੱਚਿਆਂ ਦੇ, ਸਾਰੇ ਕਰਕੇ ਉਨੱਤੀ ਬਣ ਜਾਣਗੇ। ਯਾਦ ਆ ਤੁਹਾਨੂੰ ਮੈਨੂੰ ਅਰੈਸਟ ਕੀਤਾ ਸੀ, ਮੇਰੇ ਖਿਲਾਫ ਕਹਿੰਦੇ ਸੀ ਜਾਲੀ ਪਾਸਪੋਰਟ ਹੈ ਜੀ, ਸਨਸਨੀ ਬਣਾਉਣੀ ਹੁੰਦੀ ਇਹਨਾਂ ਨੇ। ਪਾਕਿਸਤਾਨ ਦਾ ਸਿਮ ਲੱਭਿਆ ਜੀ, ਇੱਕ ਦੁੱਕੀ ਨਹੀਂ ਲੱਭੀ। ਔਰ ਮੇਰੀ ਐਨਡੀਪੀਐਸ ਦੀ ਟ੍ਰਾਇਲ ਸਟੇ ਕੀਤੀ ਹੋਈ ਹੈ ਸੁਪਰੀਮ ਕੋਰਟ ਨੇ। ਮੇਰੇ ਅੱਜ ਦੀ ਡੇਟ ਵਿੱਚ ਮੇਰੇ ਖਿਲਾਫ ਐਨਡੀਪੀਐਸ ਦਾ ਚਾਰਜ ਕਹਿ ਨਹੀਂ ਸਕਦੇ ਮੈਨੂੰ, because trial has been stayed by Supreme Court. ਔਰ ਸੁਪਰੀਮ ਕੋਰਟ ਦੇ ਪਿਛਲੇ ਛੇ ਸੱਤ ਮਹੀਨਿਆਂ ਤੋਂ ਭੱਜ ਰਹੇ ਨੇ ਪੰਜਾਬ ਸਰਕਾਰ, ਆਰਗਿਊ ਨਹੀਂ ਕਰ ਰਹੀ। ਕਦੀ ਹਮਾਰਾ ਏਜੀ ਬਿਮਾਰ ਹੋ ਗਿਆ ਜੀ, ਕਦੀ ਏਜੀ ਬਦਲ ਗਿਆ ਜੀ, ਕਦੀ ਫਲਾਨਾ ਜੀ, ਢਿਮਕਾਨਾ ਜੀ। ਸੋ ਇਸ ਕਰਕੇ ਅੱਜ ਤੱਕ ਇਹਨਾਂ ਦੇ ਇਹਨਾਂ ਤੋਂ ਇੱਕ ਵੀ ਬੰਦੇ ਦੇ ਖਿਲਾਫ ਕੋਈ ਕਾਰਵਾਈ ਸਾਬਤ ਨਹੀਂ ਕਰ ਸਕੇ। ਯਾਰ,
ਪੰਜਾਬ ਦੇ ਵਿੱਚ ਆਪੋਜੀਸ਼ਨ ਲੀਡਰਾਂ ਦੀ ਗਿਣਤੀ ਦੀ ਘਾਟ ਨਹੀਂ ਹੈ, ਪਰ ਸੁਖਪਾਲ ਸਿੰਘ ਖਹਿਰਾ ਤੇ bikram singh majithia ਇਹ ਦੋ ਜਣੇ ਜ਼ਿਆਦਾ ਸੁਰਖੀਆਂ 'ਚ ਰਹਿੰਦੇ ਐ ਇਸ ਸਰਕਾਰ ਦੇ ਦੌਰਾਨ।
ਆਪਣਾ ਆਪਣਾ ਸੁਭਾਅ ਹੁੰਦਾ ਸੰਦੀਪ। ਮੈਨੂੰ ਤਾਂ ਬਿਕਰਮ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਮੇਰਾ ਅਪ ਅਪਬ੍ਰਿੰਗਿੰਗ ਹੀ ਇਸ ਤਰ੍ਹਾਂ ਦੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਇੰਟਰਵਿਊਜ਼ ਕਿਹਾ ਸੀ, ਸਾਡੇ ਨਾਲ ਮੇਰੇ ਫਾਦਰ ਦੇ ਖਿਲਾਫ ਉਸ ਵਕਤ ਪੋਲੀਟੀਕਲੀ ਬਹੁਤ ਲੰਬੀਆਂ ਡਿਟੈਂਸ਼ਨਸ ਭੁਗਤਣੀਆਂ ਪਈਆਂ, ਐਨ ਐਸ ਏ ਦੇ ਤਹਿਤ ਜੇਲ੍ਹਾਂ ਕੱਟਣੀਆਂ ਪਈਆਂ। ਤਾਂ ਮੈਂ ਦੇਖ ਰਿਹਾ ਸੀ ਯਾਰ ਕਿੱਦਾਂ ਦਾ ਨਿਜ਼ਾਮ ਆ, ਤੁਸੀਂ ਇੱਕ ਆਦਮੀ ਨੂੰ ਮਤਲਬ ਝੂਠੀਆਂ ਰਿਪੋਰਟਾਂ ਪੈਦਾ ਕਰਕੇ ਤੁਸੀਂ ਉਹਨਾਂ ਨੂੰ ਇੰਨੇ ਲੰਬੇ ਅਰਸੇ ਲਈ ਪਰਿਵਾਰ ਤੋਂ ਦੂਰ ਰੱਖ ਰਹੇ ਆ। ਮੇਰੇ ਮਨ ਵਿੱਚ ਐਂਟੀ ਐਸਟੈਬਲਿਸ਼ਮੈਂਟ ਫੀਲਿੰਗਸ ਪੁਰਾਣੀਆਂ ਨੇ। ਫਿਰ ਜੋ ਕੁਝ ਮੇਰੇ ਨਾਲ ਇਹਨੇ ਕਰਤਾ, ਪੰਜ ਮੁਕੱਦਮੇ ਤਾਂ ਮੇਰੇ ਖਿਲਾਫ ਹੁਣ ਦਰਜ ਕੀਤੇ ਹੋਏ ਨੇ, ਤਾਂ ਕੀ ਮੈਂ ਸਰਕਾਰ ਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ? ਸੋ ਮੇਰਾ ਬੈਂਟ ਆਫ ਮਾਈਂਡ ਆ, ਮੇਰੇ ਅੰਦਰ ਜੈਨੇਟਿਕਲੀ ਇਹ ਹੈਗਾ ਕਿ ਮੈਂ ਮੇਰੇ ਸਾਹਮਣੇ ਕੋਈ ਧੱਕਾ ਹੁੰਦਾ ਹੋਵੇ ਮੈਂ ਚੁੱਪ ਨਹੀਂ ਰਹਿ ਸਕਦਾ, ਔਰ ਉਹਦੀ ਕੀਮਤ ਅਦਾ ਕਰਨੀ ਪੈਂਦੀ। ਮੈਨੂੰ ਪਤਾ, ਇਹ ਨਹੀਂ ਗੱਲ ਹੈਗੀ, ਪਹਿਲਾਂ ਵੀ ਕੀਤੀ ਆ, ਅਗਾਂਹ ਵੀ ਕਰ ਸਕਦੇ ਆ, ਲੇਕਿਨ ਇਹ ਆਪਣਾ ਆਪਣਾ ਸੁਭਾਅ ਹੁੰਦਾ। ਹੋ ਸਕਦਾ ਸਿਮਿਲਰਲੀ bikram majithia ਦਾ ਵੀ ਅੰਦਰ ਦਾ ਸੁਭਾਅ ਆਪਣਾ ਹੋਵੇ ਕਿ ਮੈਂ ਜਿਹੜਾ ਗਲਤ ਕੰਮ ਹੋ ਰਿਹਾ ਮੈਂ ਉਹਦੇ ਖਿਲਾਫ ਹਾਂ।
ਇੱਕ ਗੱਲ ਤੁਸੀਂ ਹੋਰ ਨੋਟ ਕੀਤੀ ਹੋਣੀ, ਜਦੋਂ ਇਹ ਐਕਸ਼ਨ ਹੋਇਆ ਆਮ ਆਦਮੀ ਪਾਰਟੀ ਦੇ ਕਈ ਮੰਤਰੀਆਂ ਨੇ, ਵਿਧਾਇਕਾਂ ਨੇ ਟਵੀਟ ਜ਼ਰੀਏ ਜਾਂ ਪ੍ਰੈਸ ਕਾਨਫਰੰਸ ਜ਼ਰੀਏ ਗੱਲਾਂ ਕੀਤੀਆਂ, ਦਾਅਵਾ ਕੀਤਾ। ਔਰ ਆਮ ਆਦਮੀ ਪਾਰਟੀ ਦੀ ਸੋਸ਼ਲ ਮੀਡੀਆ ਤੇ ਇੱਕ ਅਸੀਂ ਪੋਸਟਰ ਦੇਖਿਆ ਜਿਸ ਵਿੱਚ ਲਿਖਿਆ ਹੋਇਆ ਕਿ ਜਦੋਂ ਅਸੀਂ ਵੱਡੀ ਮੱਛੀ ਨੂੰ ਹੱਥ ਪਾ ਲਿਆ, ਕਾਂਗਰਸ ਤੇ ਭਾਜਪਾ ਵਾਲਿਆਂ ਨੂੰ ਬੜੀ ਤਕਲੀਫ ਹੋ ਰਹੀ ਹੈ, ਪਹਿਲਾਂ ਕਹਿ ਰਹੇ ਸੀ ਤੁਸੀਂ ਵੱਡਿਆਂ ਨੂੰ ਹੱਥ ਨਹੀਂ ਪਾਉਂਦੇ।
ਅੱਛਾ, ਮੈਨੂੰ ਇਹ ਦੱਸੋ ਇੱਕ ਮਿੰਟ ਲਈ ਕਿ ਮੈਂ ਜਿਹੜੀ ਗੱਲ ਤੁਹਾਨੂੰ ਪੁੱਛੀ ਆ ਕਿ ਸਾਢੇ ਤਿੰਨ ਸਾਲਾਂ ਵਿੱਚ ਕਿਸੇ ਦੇ ਖਿਲਾਫ ਕੋਈ ਲੌਜੀਕਲ ਕਨਕਲੂਜਨ ਤਾਈਂ ਪਹੁੰਚ ਸਕੇ ਨੇ? ਸਾਰੇ ਹਲੇ ਇੱਦਾਂ ਫੜੋ ਫੜਾਈ 'ਚ ਹੀ ਆ ਨਾ, ਤੇ ਫਿਰ ਫੜੋ ਫੜਾਈ ਵਿੱਚ ਤਾਂ ਕੇਜਰੀਵਾਲ ਤੇ ਸਿਸੋਡੀਆ ਵੀ ਵੱਡੀ ਮੱਛੀ ਆ। ਫਿਰ ਤੁਸੀਂ ਜਦੋਂ ਇੱਦਾਂ ਕਹਿੰਦੇ ਕਿ ਵੱਡੀ ਮੱਛੀ, ਤੇ ਫਿਰ ਵੱਡੀ ਮੱਛੀ ਉਹ ਵੀ ਆ, there is no difference ਨਾ। ਫਿਰ ਵੱਡੀਆਂ ਮੱਛੀਆਂ ਤਾਂ ਉਹ ਵੀ। ਔਰ ਚਲੋ ਵਿਕਰਮ ਦੇ ਖਿਲਾਫ ਤਾਂ ਪੰਜ ਸੌ ਕਰੋੜ ਦਾ ਤੁੱਥ-ਮੁੱਥ ਕੀਤਾ, ਉਹਦੇ ਖਿਲਾਫ ਤਾਂ ਦੋ ਹਜ਼ਾਰ ਕਰੋੜ ਦਾ, ਉਹ ਤਾਂ ਚਾਰ ਗੁਣਾ ਵੱਡੀ ਮੱਛੀ ਆ। ਸੋ ਦੇਅਰਫੋਰ ਇਹਨਾਂ ਦੀ ਹਰ ਗੱਲ ਜਿਹੜੀ ਹੈ ਨਾ ਉਹਦੇ ਵਿੱਚ ਡਬਲ ਸਟੈਂਡਰਡਸ ਆ। ਉੱਥੇ ਉਹਨਾਂ ਨੂੰ ਕਹਿੰਦੇ ਕਿ ਗਲਤ ਕਰਦੀ ਬੀਜੇਪੀ, ਅਸੀਂ ਕੱਟੜ ਇਮਾਨਦਾਰ ਆ, ਇੱਥੇ ਹੀ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਟਾਰਗੇਟ ਕਰਦੇ। ਤਾਂ ਕਰਕੇ ਲੋਕਾਂ ਦੀ ਕਚਹਿਰੀ ਵਿੱਚ ਇਹਨਾਂ ਦੀ ਕੋਈ ਦਾਲ ਗਲ ਨਹੀਂ ਰਹੀ, ਤਾਂ ਹੀ ਉਹ ਪਾਰਲੀਮੈਂਟ ਹਾਰੇ ਨੇ।
ਤੁਸੀਂ ਤੁਸੀਂ ਆਪੋਜੀਸ਼ਨ ਲੀਡਰ ਦੀ ਭੂਮਿਕਾ ਵੀ ਨਿਭਾ ਚੁੱਕੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਅੱਜ ਇਸ ਸਰਕਾਰ ਦੇ ਦੌਰਾਨ ਆਪੋਜੀਸ਼ਨ ਦੀ ਕਮਜ਼ੋਰ ਕੜੀਆਂ ਕਾਫੀ ਨਜ਼ਰ ਆਈਆਂ, ਜਿਹਦੇ ਕਰਕੇ ਹੋ ਸਕਦਾ ਹੈ ਹਾਵੀ ਹੋ ਗਈ ਹੋਵੇ ਸੱਤਾ ਤੇ?
ਕੋਈ ਹਾਵੀ ਨਹੀਂ ਹੋਏ, ਇਹ ਦਸ ਸੀਟਾਂ ਪਾਰਲੀਮੈਂਟ 'ਚ ਹਾਰੇ ਨੇ। ਲੁਧਿਆਣਾ ਵੈਸਟ ਦਾ ਕੋਈ ਮੈਂ ਇਹਨੂੰ ਨਤੀਜਾ ਨਹੀਂ ਗਿਣਦਾ, ਮਾਅਨੇ ਖੇਜ਼। ਸਾਰੀ ਸਰਕਾਰ ਜਾ ਕੇ ਬਹਿ ਗਈ, ਅਮਲਾ, ਸ਼ਰਾਬ, ਕੱਪੜੇ, ਰਾਸ਼ਨ, ਸਾਰਾ ਕੁਝ ਤਾਂ ਤੁਸੀਂ ਦੇਖ ਹੀ ਲਿਆ ਵਾ, ਦੁਰਉਪਯੋਗ। ਇੱਕ ਜਿਮਨੀ ਚੋਣ ਨੂੰ ਕਹਿੰਦੇ ਸੈਮੀਫਾਈਨਲ ਜਿੱਤ ਲਿਆ ਵਾ, ਤੇ ਜਿਹੜੀਆਂ ਦਸ ਹਾਰੇ ਹੋ ਲੋਕ ਸਭਾ ਦੀਆਂ ਉਹ ਸੈਮੀਫਾਈਨਲ ਨਹੀਂਗਾ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਦਲੀਲ ਹੈ ਨਾ ਇਹ ਸਰਾਸਰ ਗਲਤ ਆ। ਇਹ ਸੋਸ਼ਲ ਮੀਡੀਆ ਤੇ ਜਿੰਨੇ ਮਰਜ਼ੀ ਪੋਸਟਰ ਪਾਈ ਜਾਣ, ਇਹ ਅੱਜ ਦੀ ਡੇਟ ਵਿੱਚ ਇਹਨਾਂ ਦੇ ਲੋਕਾਂ ਦੇ ਮਨਾਂ ਚੋਂ ਲੱਥ ਗਿਆ ਕੇਜਰੀਵਾਲ। ਔਰ ਜਿੰਨਾ ਕੇਜਰੀਵਾਲ ਤੇ ਸਿਸੋਡੀਆ ਪੰਜਾਬ ਦੇ ਉੱਤੇ ਆਣ ਕੇ ਆਪਣੇ ਆਪ ਨੂੰ ਥੋਪਦੇ ਨੇ, ਉਨਾ ਨੈਗੇਟਿਵਿਟੀ ਹੋਰ ਪੈਦਾ ਹੋ ਰਹੀ ਆ, ਕਿਉਂਕਿ ਲੋਕਾਂ ਨੂੰ ਪੰਜਾਬ 'ਚ ਦੇਖੋ, ਸਿੱਖਾਂ ਨੂੰ ਪਤਾ ਲੱਗ ਗਿਆ ਕਿ ਕੇਜਰੀਵਾਲ ਜਿਹੜਾ ਵਾ ਇਹ ਐਂਟੀ ਸਿੱਖ ਆ। ਐਨ ਐਸ ਏ ਵੀ ਲਾ ਸਕਦਾ, ਯੂਆਪਾ ਵੀ ਲਾ ਸਕਦਾ, ਝੂਠੇ ਪੁਲਿਸ ਮੁਕਾਬਲੇ ਵੀ ਕਰਾ ਸਕਦਾ, ਪੁਲਿਸ ਸੀ ਆਈ ਏ ਸਟਾਫ ਵਿੱਚ ਟੌਰਚਰ ਕਰਕੇ ਬੰਦਿਆਂ ਨੂੰ ਵੀ ਮਰਵਾ ਸਕਦਾ। ਉਹ ਜਾਣ ਚੁੱਕੇ ਨੇ। ਕਿਸਾਨ ਉਲਟ ਹੋ ਗਏ ਕਿ ਸਾਡਾ ਇਹਨਾਂ ਨੇ ਅੰਦੋਲਨ ਜਿੱਦਾਂ ਉਠਾਇਆ, ਡੰਡੇ ਮਾਰ ਕੇ, ਬੁਲਡੋਜ਼ਰ ਚਲਾ ਕੇ, ਉਹਨਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਕੇਜਰੀਵਾਲ ਦੀ ਮਾਨਸਿਕਤਾ ਬੀਜੇਪੀ ਨਾਲੋਂ ਘੱਟ ਨਹੀਂ ਗੀ। ਸਮਝ ਗਏ ਤੁਸੀਂ? ਆਮ ਜਨਤਾ ਨੂੰ ਪਤਾ ਲੱਗ ਗਿਆ ਕਿ this man is basically anti Sikh, anti Punjab, anti farmer. ਤੇ ਇਹਨਾਂ ਦਾ ਹੁਣ ਕੋਈ ਦਾਲ, ਜਿੱਦਾਂ ਮੈਂ ਕਿਹਾ ਨਾ, ਨਹੀਂ ਗਲਣੀ, ਜੋ ਮਰਜ਼ੀ ਕਰੀ ਜਾਣ। ਚਲੋ ਹੁਣ ਇਹ ਤਾਂ ਹੁਣ ਸਾਲ ਡੇਢ ਸਾਲ ਤਾਂ ਸਵਾ ਸਾਲ ਭੁਗਤਣਾ ਪੈਣਾ ਵਾ, ਪਰ ਇਹਦਾ ਐਂਡ ਰਿਜ਼ਲਟ ਇਹਨਾਂ ਲਈ ਬਹੁਤ ਮਾੜਾ ਹੋਵੇਗਾ। ਔਰ ਕੇਜਰੀਵਾਲ, ਮੈਂ ਹੈਰਾਨ ਹਾਂ, ਦੇਖੋ ਮੈਂ ਇੱਕ ਕਾਰਨ ਬੇਇਨਸਾਫੀ ਦੇ ਖਿਲਾਫ ਬੋਲਣਾ ਇਹ ਵੀ ਆ ਕਿ ਮੈਂ ਸੰਤਾਪ ਹੰਢਾਇਆ ਵਾ। ਮੈਨੂੰ ਪਤਾ ਜਦੋਂ ਤੁਸੀਂ ਫਾਲਸਲੀ ਇੰਪਲੀਕੇਟ ਹੁੰਦੇ ਹੋ, ਤੁਹਾਡੇ ਤੇ ਕੀ ਬੀਤਦੀ ਆ, ਤੁਹਾਡੇ ਬੱਚਿਆਂ ਤੇ ਕੀ ਬੀਤਦੀ ਆ। ਘੱਟੋ ਘੱਟ ਜੇ ਕੇਜਰੀਵਾਲ ਕਹਿੰਦਾ ਕਿ ਮੈਂ ਬੇਗੁਨਾਹ, ਮੈਨੂੰ ਫੜ ਕੇ ਅੰਦਰ ਦਿੱਤਾ, ਫਿਰ ਤੈਨੂੰ ਇਸ ਗੱਲ ਦਾ ਵੀ ਅਹਿਸਾਸ ਨਹੀਂ ਹੋਇਆ ਜੇਲ੍ਹ ਵਿੱਚ ਕਿ ਮੈਂ ਕਿਸੇ ਹੋਰ ਨਾਲ ਧੱਕਾ ਨਾ ਕਰਾਂ? ਤੇ ਤੁਸੀਂ ਕੰਮ ਨਿਕਲ ਕੇ ਤਾਂ ਬਾਹਰ ਉਦੋਂ ਨਾਲੋਂ ਵੀ ਜ਼ਿਆਦਾ ਜ਼ੁਲਮ ਢਾ ਰਹੇ ਹੋ, ਬੀਜੇਪੀ ਨਾਲੋਂ ਵੀ ਜ਼ਿਆਦਾ ਜ਼ੁਲਮ ਢਾ ਰਹੇ ਹੋ। ਚਲੋ ਬੀਜੇਪੀ ਈਡੀ ਤੇ ਸੀਬੀਆਈ ਦੀ ਕਾਰਵਾਈ ਕਰਦੀ ਹੈ, ਅਰੈਸਟ ਕਰਦੀ ਹੈ, ਇੱਥੇ ਤਾਂ ਤੁਸੀਂ ਦੇਖੋ ਗੁੰਡਿਆਂ ਵਾਂਗੂ ਘਰਾਂ ਦੇ ਵਿੱਚ ਪੁਲਿਸ ਵਾੜਦੇ ਨੇ।
vigilance ਦਾ ਜਿਹੜਾ ਕੰਮ ਕਰਨ ਦੇ ਤਰੀਕੇ ਤੇ ਬੜੇ ਸਵਾਲ ਉੱਠ ਰਹੇ ਆ। ਜਦੋਂ ਤੁਹਾਨੂੰ ਇਸੇ ਘਰ ਦੇ ਵਿੱਚ ਕਿਸ ਤਰ੍ਹਾਂ ਘੇਰਾ ਪਿਆ ਸੀ, ਉਹ ਸਾਰਿਆਂ ਨੇ ਵੀਡੀਓ ਵੀ ਦੇਖੀ, bikram singh majithia ਵਾਲੀ ਵੀ ਦੇਖੀ। vigilance ਦੇ ਕਾਰ ਵਿਹਾਰ ਦੇ ਵਿੱਚ ਸੁਧਾਰ ਹੋ ਸਕਦਾ, ਤੁਹਾਨੂੰ ਸੰਭਾਵਨਾ ਨਜ਼ਰ ਆਉਂਦੀ ਹੈ ਬਤੌਰ ਨੇਤਾ?
ਕਰਨੀ ਚਾਹੀਦੀ ਹੈ ਨਾ ਜੀ। ਜੇ ਕੋਈ ਅਗਲੀ ਸਰਕਾਰ ਵਿੱਚ ਕੋਈ ਬੰਦਾ ਜੈਨੂਅਨ ਬਣੇ, ਤੁਸੀਂ vigilance ਨੂੰ don't misuse it, use it. ਅੱਜ ਦੀ ਡੇਟ 'ਚ ਕੀ ਹੋ ਰਿਹਾ ਕਿ ਤੁਸੀਂ ਦੇਖਿਆ ਹੋਣਾ ਕਿ vigilance ਦੀ ਪਿਛਲੇ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਵਿੱਚ ਕੌਣ ਫੜੇ ਗਏ ਨੇ? ਉਹੀ ਮੁਨਸ਼ੀ, ਹੌਲਦਾਰ, ਸਿਪਾਹੀ, ਛੋਟੇ ਮੋਟੇ ਥਾਣੇਦਾਰ, ਕਿਉਂਕਿ vigilance ਨੂੰ ਕੋਈ ਖੁੱਲ੍ਹ ਨਹੀਂ ਗੀ। ਤੁਹਾਨੂੰ ਮੈਂ vigilance ਦੀ ਪ੍ਰਕਿਰਿਆ ਦੱਸ ਦਿੰਦਾ ਕਿ ਕਿਸੇ ਦੇ ਖਿਲਾਫ ਵੀ vigilance ਨੇ ਕੋਈ ਇਨਕੁਆਇਰੀ ਕਰਨੀ ਆ ਨਾ, ਉਹਨੂੰ ਚੀਫ ਡਾਇਰੈਕਟਰ vigilance ਦੀ ਪ੍ਰਵਾਨਗੀ ਲੈਣੀ ਪੈਂਦੀ ਤੇ vigilance ਡਿਪਾਰਟਮੈਂਟ ਚੀਫ ਮਿਨਿਸਟਰ ਕੋਲ ਆ। ਕੋਈ ਵੀ ਚੀਫ ਡਾਇਰੈਕਟਰ ਜੇ ਵੱਡੀ ਕਾਰਵਾਈ ਕਰੂਗਾ, ਉਹਨੂੰ ਪਹਿਲਾਂ ਮੁੱਖ ਮੰਤਰੀ ਦੀ ਪ੍ਰਵਾਨਗੀ ਲੈਣੀ ਪੈਂਦੀ ਹੈ। ਤੇ ਫਿਰ vigilance ਦਾ ਰਹਿ ਕੀ ਗਿਆ ਜੀ? vigilance ਨੂੰ ਤਾਂ ਕਿਸੇ ਐਸਐਚਓ ਨੂੰ ਵੀ ਅਰੈਸਟ ਕਰਨ ਦੀ ਪ੍ਰਵਾਨਗੀ ਨਹੀਂ ਗੀ। ਤਾਂ vigilance ਹੈ ਐਕਚੁਅਲੀ ਇੱਕ ਟੂਲ ਆ। ਇਹ ਪੁਰਾਣੀਆਂ ਸਰਕਾਰਾਂ ਨੇ ਪਿਰਤ ਥੋੜ੍ਹੀ ਪਾਈ ਸੀ, ਇਹਨਾਂ ਨੇ ਉਸ ਪਿਰਤ ਨੂੰ ਬਹੁਤ ਜ਼ਿਆਦਾ ਅੱਗੇ ਵਧਾਇਆ। ਔਰ ਇਹੀ ਪੁਲਿਸ ਇਹੀ ਪੁਲਿਸ ਕੱਲ੍ਹ ਨੂੰ ਰਾਜ ਭਾਗ ਚੇਂਜ ਹੋਇਆ, ਇਹਨਾਂ ਅਫਸਰਾਂ ਤੋਂ ਹੀ ਇਹਨਾਂ ਨੂੰ ਫੜ ਕੇ ਅੰਦਰ ਦਵਾਇਆ ਜਾ ਸਕਦਾ। ਇਸ ਲੈਵਲ ਤੱਕ ਪੁਲਿਸ ਜਿਹੜੀ ਉਹ
ਫਿਰ ਤਾਂ ਇਹ ਸਿਲਸਿਲਾ ਰੁਕਣਾ ਹੀ ਨਹੀਂ, ਕਿਉਂਕਿ ਕਈ ਲੀਡਰਾਂ ਨੂੰ ਅਸੀਂ ਸੁਣਿਆ, ਅਕਾਲੀ ਦਲ ਲੀਡਰ ਗੁੱਸੇ ਵਿੱਚ ਆ ਕੇ ਕਹਿੰਦੇ ਸਾਡੀ ਵਾਰੀ ਆਉਣ ਦਿਓ ਫਿਰ ਪੁੱਛਾਂਗੇ। ਇਹ ਤਾਂ ਫਿਰ ਚੱਲਦਾ ਰਹੂਗਾ।
ਉਹ ਪਤਾ ਕਿਉਂ ਕਹਿ ਰਹੇ ਨੇ? ਦੇਖੋ, ਜਦੋਂ ਤੁਸੀਂ ਇਸ ਲੈਵਲ ਤੱਕ ਅਨਿਆਏ ਕਰਦੇ ਹੋ ਤੇ ਫਿਰ ਉਹਨਾਂ ਨੂੰ ਉਹਦਾ ਰਿਐਕਸ਼ਨ ਸੁਭਾਵਿਕ ਹੈ। ਜਾਂ ਤਾਂ ਤੁਸੀਂ ਅਨਿਆਏ ਨਾ ਕਰੋ, let the government machinery fair work fairly, ਫਿਰ ਇਹਦਾ ਰਿਐਕਸ਼ਨ ਨਹੀਂ ਸੀ ਹੋਣਾ। ਇਹਦਾ ਰਿਐਕਸ਼ਨ ਆਉਣਾ ਇਹਨਾਂ ਤੇ। ਹੁਣ ਚਲੋ ਪੰਜਾਬ ਦੇ ਵਿੱਚ ਬਹੁਤਾ ਜ਼ਿਆਦਾ ਤਾਂ ਚਲੋ ਕਾਂਗਰਸ ਨੇ ਹੀ ਸਰਕਾਰ ਬਣਾਉਣੀ ਆ, ਬਣਨੀ ਚਾਹੀਦੀ ਆ। ਮੈਂ ਕਹਿੰਦਾ ਕਿਸੇ ਹੋਰ ਪਾਰਟੀ ਦੀ ਵੀ ਸਰਕਾਰ ਬਣ ਗਈ, ਫਰਜ਼ ਕਰੋ ਏ ਬੀ ਸੀ, ਤੇ ਇਹਨਾਂ ਨੂੰ ਤਾਂ ਉਹਨਾਂ ਦਾ ਖਮਿਆਜ਼ਾ ਭੁਗਤਣਾ ਪੈਣਾ, ਕਿਉਂਕਿ ਇਹਨਾਂ ਨੇ ਕਿਸੇ ਨੂੰ ਛੱਡਿਆ ਹੀ ਨਹੀਂਗਾ। ਗਲਤ ਕੰਮ ਸਾਰਿਆਂ ਨਾਲ ਕਰ ਬੈਠੇ ਨੇ ਇਹ।
ਸਿਰਫ ਐਵੇਂ ਲੋਕਾਂ ਦੀ ਕਚਹਿਰੀ ਵਿੱਚ ਆਪਣੇ ਆਪ ਨੂੰ ਸੱਚੇ ਸਾਬਤ ਕਰਨ ਦੀ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ। ਯਾਰ, ਕੱਟੜ ਇਮਾਨਦਾਰ ਹੁੰਦੇ ਤਾਂ ਕੇਜਰੀਵਾਲ ਦਿੱਲੀਓਂ ਹਾਰਦਾ, ਸਿਸੋਡੀਆ ਆਪਣੀ ਸੀਟ ਹਾਰਦਾ? ਉਹ ਤਾਂ ਲੋਕਾਂ ਨੇ ਉੱਥੋਂ ਭਜਾ ਦਿੱਤੇ ਨੇ। ਹੁਣ ਇਹਨਾਂ ਦੇ ਕੋਲ, ਅੱਛਾ, ਇੱਕ ਦੂਜਾ ਤਰੀਕਾ ਇਹ ਵੀ ਹੁੰਦਾ ਕਿ ਕਿਸ ਤੁਸੀਂ ਕਿਸੇ ਵੀ ਇੰਪੋਰਟੈਂਟ ਇਸ਼ੂ ਤੋਂ ਧਿਆਨ ਡਿਫਲੈਕਟ ਕਰਨਾ ਤੇ ਕੋਈ ਵੱਡੀ ਚੀਜ਼ ਕਰ ਦਿਓ। ਹੁਣ ਲੈਂਡ ਪੂਲਿੰਗ ਲੁਧਿਆਣੇ ਪੱਚੀ ਹਜ਼ਾਰ ਏਕੜ ਤੇ ਫਸੇ ਹੋਏ ਸੀਗੇ ਬਹੁਤ ਬੁਰੀ ਤਰ੍ਹਾਂ ਨਾਲ। ਇਹਨਾਂ ਦਾ ਮਤਲਬ ਵਿਰੋਧ ਹੋ ਰਿਹਾ ਚਾਰੋਂ ਪਾਸੇ ਕਿ ਕਿੱਦਾਂ ਦੀਆਂ ਨੀਤੀਆਂ ਲਿਆ ਰਹੇ ਨੇ ਧੱਕੇ ਨਾਲ। ਇਹਨਾਂ ਨੇ ਪਹਿਲਾਂ ਕਹਿੰਦੇ ਲੈਂਡ ਪੂਲਿੰਗ ਕਰਾਂਗੇ, ਮਰਜ਼ੀ ਨਾਲ ਜ਼ਮੀਨ ਲਾਂਗੇ। ਹੁਣ ਇੱਕ ਕਲੌਜ਼ ਪਾਇਆ ਉਸ ਨੋਟੀਫਿਕੇਸ਼ਨ 'ਚ ਕਿ ਜਿਹੜਾ ਨਹੀਂ ਦਊਗਾ ਜ਼ਮੀਨ, ਉਹ ਅਸੀਂ ਧੱਕੇ ਨਾਲ ਅਕਵਾਇਰ ਕਰ ਸਕਾਂਗੇ। ਹੁਣ ਇਦਾਂ ਦੇ ਮੁੱਦੇ ਜਿਹੜੇ ਹੋਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗ ਰਹੇ ਨੇ ਇਹਨਾਂ ਦੇ ਖਿਲਾਫ, ਜਾਂ ਹੋਰ ਸਿੱਖਿਆ ਕ੍ਰਾਂਤੀ ਫੇਲ ਹੋ ਗਈ, ਜਾਂ ਨਸ਼ ਯੁੱਧ ਨਸ਼ੇ ਵਿਰੁੱਧ ਸਾਰਾ ਇਕੱਲੀ ਇੱਕ ਕਾਂਸਟੇਬਲ ਨੇ ਫੇਲ ਕਰਤਾ ਇਹਨਾਂ ਦਾ। ਇਹਨਾਂ ਨੇ ਹੁਣ ਦੇਖਿਆ ਕਿ ਯਾਰ, ਇਹਨੂੰ ਪਬਲਿਕ ਅਟੈਂਸ਼ਨ ਨੂੰ ਡਿਫਲੈਕਟ ਕਰਨ ਲਈ ਹੁਣ ਐਂ ਕਰ ਲਓ, ਪਰ ਇਹਦੇ ਵਿੱਚ ਵੀ ਇਹਨਾਂ ਨੂੰ ਫਾਇਦਾ ਨਹੀਂ ਹੋਣਾ ਕੋਈ ਵੀ।
ਇੱਕ ਦੋ ਚਾਰ ਦਿਨ ਪਹਿਲਾਂ ਦਾ ਮੁੱਦਾ ਕਾਫੀ ਚਰਚਾ 'ਚ ਸੀ, ਜਿਹੜੇ ਤੁਸੀਂ ਇਹ ਗੱਲਾਂ ਗਿਣਾਈਆਂ, ਉਹ ਪੀਡੀਸੀ ਦਾ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਦਿੱਤਾ ਗਿਆ, ਅਹੁਦੇ ਦਿੱਤੇ ਗਿਆ, ਕਿੰਨੀ ਤਨਖਾਹ ਮਿਲੇਗੀ, ਇਹ ਮੁੱਦਾ ਵੀ ਕਾਫੀ ਜ਼ਿਆਦਾ ਪ੍ਰਚਲਿਤ ਰਿਹਾ।
ਮੈਂ ਦੇਖਿਆ ਸੀਗਾ, ਉਸ ਨੂੰ ਸ਼ਾਇਦ ਸੁਖਬੀਰ ਬਾਦਲ ਨੇ ਉਠਾਇਆ ਔਰ ਜਾਇਜ਼ ਆ, ਕਿਉਂਕਿ ਜਿੰਨੀਆਂ ਭਰਤੀਆਂ ਪਿਛਲੇ ਸਮੇਂ ਦੇ ਵਿੱਚ ਗੈਰ ਪੰਜਾਬੀਆਂ ਦੀ ਹੋਈਆਂ ਨੇ, ਆ ਹੁਣੇ ਤਾਜ਼ੀ ਜਿਹੜੀ ਰੇਨੂ ਗੁਪਤਾ ਕੀ ਆ, who is she to become chairman of the Punjab Pollution Control Board? Nobody. ਤੁਹਾਡਾ ਕੀ ਖਿਆਲ ਹੈ, ਪੰਜਾਬ ਦੇ ਲੋਕੀ ਤਾੜੀਆਂ ਮਾਰਨਗੇ? ਉਹ ਦੀਪਕ ਚੌਹਾਨ ਜਾਂ ਕੌਣ ਆ? ਜਾਂ ਸਾਡੇ ਸਿਰ ਦੇ ਉੱਤੇ ਹੁਣ ਆਣ ਕੇ ਬਾਹਰੋਂ ਦੋ ਦੋ ਲੱਖ ਰੁਪਏ ਤਨਖਾਹ ਤੇ ਪੰਜਾਬ ਦੇ ਵਿੱਚ ਬਿਠਾ ਰਹੇ ਨੇ, ਕੀ ਇਹ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੀ ਤੋਹੀਨ ਨਹੀਂ ਗੀ? ਕੀ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨਾਂ ਦੀ ਤੋਹੀਨ ਨਹੀਂ ਗੀ? ਇਹਦਾ ਤਾਂ ਰਿਐਕਸ਼ਨ ਹੰਡਰਡ ਪਰਸੈਂਟ ਹੋਣਾ ਹੀ ਹੋਣਾ ਵਾ। ਰਾਜ ਸਭਾ ਦੇ ਮੈਂਬਰ ਬਣਾਤੇ ਗੈਰ ਬਾਹਰੋਂ ਚੱਕ ਕੇ ਇੱਥੇ ਸਾਡੇ ਸਿਰ ਤੇ ਬਿਠਾਤੇ, ਕਿ ਇਹਦੇ ਲੋਕ ਔਰ ਇਹਨਾਂ ਕਾਰਨਾਂ ਕਰਕੇ ਲੋਕ ਸਭਾ 'ਚ ਦਸ ਸੀਟਾਂ ਹਾਰੇ ਨੇ, ਬਟ ਇਹ ਸਿੱਖੇ ਨਹੀਂ ਕੁਝ ਵੀ। ਇਹ ਹੁਣ ਇਹਨੂੰ ਐਵੇਂ ਝੂਠਾ ਜਿਹਾ ਇੱਕ ਸੈਮੀਫਾਈਨਲ ਬਣਾ ਕੇ, ਤੁਸੀਂ ਦੇਖਿਓ ਥੋੜ੍ਹੇ ਦੇਰ ਬਾਅਦ ਕਿੰਨੀ ਲੋਕਾਂ ਨੇ ਇੱਕ ਇਲੈਕਸ਼ਨ ਦਾ ਕਿੰਨਾ ਕੁ ਪ੍ਰਭਾਵ ਹੋ ਸਕਦਾ। ਹੁਣ ਲੁਧਿਆਣੇ ਦੇ ਹੋ ਸਕਦਾ ਇੱਕ ਸੀਟ ਤੇ, ਬਾਕੀ ਇੱਕ ਸੌ ਸੋਲਾਂ ਸੀਟਾਂ ਦੇ ਉੱਤੇ ਥੋੜ੍ਹਾ ਪ੍ਰਭਾਵ, ਔਰ ਲੁਧਿਆਣਾ ਵੀ ਨਹੀਂ ਜਿੱਤਣਗੇ ਅਗਲੀ, ਮੇਰੀ ਨੋਟ ਕਰ ਲਓ, ਇਹੀ ਸੀਟ ਲੁਧਿਆਣਾ ਮੋਸਟ ਲਾਈਕਲੀ ਇਹਨਾਂ ਦੀ ਜ਼ਮਾਨਤ ਜ਼ਬਤ ਹੋਊਗੀ ਦੋ ਹਜ਼ਾਰ ਸਤਾਈ 'ਚ।
ਮੇਰਾ ਇੱਕ ਅਖੀਰਲਾ ਸਵਾਲ ਉਹ ਇਹ ਹੈ ਕਿ Bikram Singh Majithia ਕੇਸ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ Bikram Singh Majithia ਦੇ ਖਿਲਾਫ ਜੇਕਰ ਤੁਹਾਡੀ ਸਰਕਾਰ ਵੀ ਰਹੀ ਹੈ, ਪਰਚਾ ਉਦੋਂ ਹੀ ਹੋਇਆ Channi ਸਰਕਾਰ ਵੇਲੇ, ਉਹ ਸਹੀ ਸੀ ਜਾਂ ਅੱਜ ਵਾਲੀ ਕਾਰਵਾਈ ਗਲਤ ਜੇ ਕਹਿ ਰਹੇ ਹੋ?
ਦੇਖੋ, ਮੇਰੀ ਗੱਲ ਸੁਣੋ, ਬੜੀ ਦੇਰ ਤੋਂ ਉਹਦੇ ਖਿਲਾਫ ਇਲਜ਼ਾਮ ਲੱਗ ਰਹੇ ਨੇ, ਠੀਕ ਹੈ। ਕਾਂਗਰਸ ਸਰਕਾਰ ਨੇ ਉਹਨੂੰ ਚੱਕ ਕੇ ਅਰੈਸਟ ਕਰਕੇ ਜੇਲ੍ਹ ਭੇਜਤਾ ਔਰ ਉਹਨੇ ਚਾਰ ਪੰਜ ਮਹੀਨੇ ਜੇਲ੍ਹ ਕੱਟੀ। ਉਹਨੂੰ ਬਾਅਦ ਵਿੱਚ ਬੇਲ ਮਿਲੀ ਹੈ ਨਾ, ਅਦਾਲਤ ਨੇ ਕੁਛ ਤਾਂ ਦੇਖਿਆ ਹੋਊਗਾ। ਉਸ ਤੋਂ ਬਾਅਦ ਹੁਣ ਚਾਰ ਸਾਲ ਹੋ ਗਏ ਨੇ, ਉਹਦੇ ਚਲਾਨ ਹੀ ਨਹੀਂ ਪੇਸ਼ ਹੋਇਆ, ਤਾਂ ਕੀ ਕਵਾਂਗੇ ਆਪਾਂ ਉਸ ਗੱਲ ਨੂੰ? ਆ ਜਿਹੜਾ ਹੁਣ ਨਵਾਂ ਕੇਸ ਘੜ ਦਿੱਤਾ, ਉਹ ਜੋੜਨ ਉਹਦੇ ਨਾਲ ਕੋਸ਼ਿਸ਼ ਕਰ। ਕੇਜਰੀਵਾਲ ਕਹੀ ਜਾਂਦਾ ਨਸ਼ੇ ਕਾ ਤਸਕਰ ਪਕੜਾ ਹੈ, ਜਾਂਚ ਕਰ ਰਹੇ ਨੇ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਕੇਸ ਦੀ, ਆਪਣੇ ਵੱਲੋਂ ਕਹਿੰਦੇ ਜੀ ਭ੍ਰਿਸ਼ਟਾਚਾਰੀ ਦੀ ਕਰ ਰਹੇ ਆ।
ਫਿਰ ਇਹ ਤੁਸੀਂ ਮੰਨਦੇ ਹੋ ਕਿ ਕਾਂਗਰਸ ਸਰਕਾਰ ਵੇਲੇ ਵੀ ਜਲਦਬਾਜ਼ੀ ਵਿੱਚ ਕਾਰਵਾਈ ਹੋ ਗਈ ਸੀ ਐਫ ਆਈ ਆਰ?
ਹੋ ਸਕਦਾ ਵਾ, ਹੋ ਸਕਦਾ ਵਾ। ਜਦ ਤਾਈਂ, ਦੇਖੋ, ਮੈਂ ਤਾਂ ਸਰਕਾਰ 'ਚ ਬੈਠਾ ਨਹੀਂ ਸੀਗਾ, ਜਦ ਤਾਈਂ ਤੁਹਾਡੇ ਕੋਲ ਕਿਸੇ ਬੰਦੇ ਦੇ ਖਿਲਾਫ ਪੁਖਤਾ ਸਬੂਤ ਨਹੀਂਗੇ ਟੂ ਗੈਟ ਹਿਮ ਕਨਵਿਕਟਡ, ਕਿ ਅਸੀਂ ਇਸ ਕੇਸ ਨੂੰ ਸਿਰੇ ਤੱਕ ਲੈ, ਫਿਰ ਐਵੇਂ ਕਹਿਣਾ ਪੰਗਾ ਹੀ ਨਹੀਂ ਲੈਣਾ ਚਾਹੀਦਾ, ਗਲਤ। ਪਹਿਲਾਂ ਤੱਥ ਇਕੱਠੇ ਕਰੋ ਨਾ। ਔਰ ਜਿਹੜਾ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਆ, ਤੁਹਾਨੂੰ ਯਾਦ ਹੋਵੇਗਾ ਅਮਰਿੰਦਰ ਨੇ ਬਾਦਲਾਂ ਦੇ ਖਿਲਾਫ ਕੀਤਾ ਸੀ ਨਾ, ਉਹ ਚਾਹੁੰਦਾ ਉਹਨਾਂ ਨੂੰ ਫੜ ਸਕਦਾ ਸੀਗਾ, ਉਹਨੇ ਚੱਕ ਕੇ ਸਾਰਾ ਦੇ ਦਿੱਤਾ ਮੋਹਾਲੀ ਦੀ vigilance ਦੀ ਅਦਾਲਤ ਵਿੱਚ ਕਿ ਤੁਹਾਡੀ ਮਰਜ਼ੀ ਆ, ਤੁਸੀਂ ਸਮਨ ਕਰਨਾ, ਜੇਲ੍ਹ ਭੇਜਣਾ, ਜੋ ਤੁਸੀਂ ਕਰਨਾ। ਅਗਰ ਇਹਨਾਂ ਦੇ ਖਿਲਾਫ, ਅਗਰ ਇਹ ਵੀ ਕਹਿੰਦੇ ਕਿ ਸਾਨੂੰ ਕਿਸੇ ਦੇ ਖਿਲਾਫ ਕੋਈ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਪ੍ਰਾਪਰਟੀ ਬਣਾਈ ਆ, ਤੁਸੀਂ ਸਾਰਾ ਮਸੌਦਾ ਇਕੱਠਾ ਕਰੋ, ਉਹਨੂੰ ਬੰਦੇ ਨੂੰ ਕੁਐਸਚਨਿੰਗ ਨਹੀਂ ਬੁਲਾਓ, ਉਹਨੂੰ ਕਹਾ ਦੱਸ ਵੀ ਤੇਰੇ ਬੈਂਕ ਅਕਾਊਂਟ, ਵੈਸੇ ਤਾਂ ਬੈਂਕ ਅਕਾਊਂਟ ਪੁਲਿਸ ਦੇ ਕੰਟਰੋਲ 'ਚ ਆ ਸਾਰੇ, ਇਹ ਬੜੀ ਮਾੜੀ ਗੱਲ ਹੈ ਵੈਸੇ ਇੰਡੀਆ ਦੀ, ਦੇ police can go into your accounts any time without permission, ਦਫ਼ਤਰ 'ਚ ਬੈਠੇ ਤੇ ਉਹਨੂੰ ਬੁਲਾ ਲੈਂਦੇ ਕਿ ਤੂੰ ਦੱਸ ਵੀ ਆਹ ਜਾਇਦਾਦਾਂ ਤੇਰੀਆਂ ਵੇਰਵਾ ਆ ਰਿਹਾ, ਸਾਨੂੰ ਸਾਰਾ ਰਿਕਾਰਡ ਦੇ, ਜੇ ਲੱਗਦਾ ਕਿ ਗਲਤ ਕੰਮ ਕੀਤਾ ਚੱਕ ਕੇ ਉਹਦਾ ਪੂਰਾ ਕੇਸ ਬਣਾ ਕੇ put it in the court. ਜਿਹੜਾ ਇਹ ਜੇਲ੍ਹ ਭੇਜਣਾ ਨਾ, ਇਹ ਬਦਲਾਖੋਰੀ ਹੈ।
ਇੱਕ ਵਿਧਾਇਕ ਦੇ ਘਰ ਤੇ ਛਾਪੇ ਵੱਜ ਗਏ, ਪਰ ਸੁਨੀਲ ਜਾਖੜ ਨੇ ਪਿਛਲੇ ਦਿਨਾਂ 'ਚ ਇੱਕ ਚਿੱਠੀ ਵੀ ਲਿਖੀ ਸੀ ਐਮ ਸਾਹਿਬ ਨੂੰ, ਕਹਿੰਦੇ ਕਿ ਜੱਜ ਤੋਂ ਇਨਕੁਆਇਰੀ ਕਰਾ ਲਓ, ਇਨਵੈਸਟੀਗੇਸ਼ਨ, ਕਿ ਕਿਹੜੇ ਕਿਹੜੇ ਵਿਧਾਇਕ ਨੇ ਕਿੰਨੀ ਜਾਇਦਾਦ ਬਣਾਈ ਹੈ। ਜੇਕਰ ਉਹ ਸਟੈਪ ਦੇ ਉੱਤੇ ਕੰਮ ਹੁੰਦਾ, ਤੁਸੀਂ ਉਹਦੇ ਫੈਸਲੇ ਨੂੰ ਕਿਵੇਂ?
ਨਹੀਂ ਨਹੀਂ ਦੇਖੋ, ਅਗਰ ਇਹ ਕਟਿੰਗ ਅਕ੍ਰੋਸ ਪਾਰਟੀ ਲਾਈਨ ਤਹਿਕੀਕਾਤ ਕਰਦੇ, ਚਲੋ ਬੀਜੇਪੀ ਦੀ ਵੀ ਕਰ ਲੈਂਦੇ, ਕਾਂਗਰਸ ਦੀ ਵੀ ਕਰ ਲੈਂਦੇ, ਤੇ ਇਹਨਾਂ ਦੇ ਵਿਧਾਇਕਾਂ ਤੇ ਬਹੁਤ ਇਲਜ਼ਾਮ ਲੱਗ ਰਹੇ ਨੇ, ਉਹਨਾਂ ਦੀ ਵੀ ਜਾਂਚਾਂ ਕਰਾਉਂਦੇ, ਫਿਰ ਫੇਰ ਜਾਂ ਸਮਝਿਆ ਜਾਣਾ ਸੀਗਾ। ਇਹਨਾਂ ਨੇ ਆਪਣੇ ਤਾਂ ਸਾਰੇ ਬਚਾ ਲਏ ਨੇ ਜੀ, ਕਟਾਰੂ ਚੱਕ ਕਰ ਗਏ, ਤੁਹਾਨੂੰ ਦੱਸਿਆ ਤਾਂ ਹੈ, ਆਪਣੇ ਨੂੰ ਆਪਣੀ ਗੋਦੀ 'ਚ ਚੱਕ ਲਿਆ ਵਾ ਤੇ ਦੂਜਿਆਂ ਨੂੰ ਭਜਾ ਰਹੇ ਨੇ, ਡਰਾ ਰਹੇ ਨੇ। ਤੁਸੀਂ ਕਹਿੰਦੇ ਕਿ ਆਪੋਜੀਸ਼ਨ ਬੋਲਦੇ ਨੇ, ਕਿਉਂ ਬੋਲੇ ਜੀ ਆਪੋਜੀਸ਼ਨ? ਕੌਣ ਜੇਲ੍ਹਾਂ ਵਿੱਚ ਜਾਣ ਵਾਸਤੇ ਕੋਈ ਬਹੁਤ ਚੰਗੀ ਗੱਲ ਹੈ, ਬੜੀ ਬਹਾਦਰੀ ਹੈ ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ, ਤਾਂ ਕਰਕੇ ਆਪੋਜੀਸ਼ਨ। ਔਰ ਇਹਨਾਂ ਦੀ ਸਟ੍ਰੈਟਜੀ ਬੀਜੇਪੀ ਦੀ ਹੈ ਬਿਲਕੁਲ। ਦੋ ਗੱਲਾਂ ਤੇ ਮੈਂ ਰਿਪੀਟਿਡਲੀ ਬਾਰ-ਬਾਰ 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 ਕਹਿ ਰਿਹਾ। ਇੱਕ, ਇਹਨਾਂ ਨੇ ਮੀਡੀਆ ਹਾਈਜੈਕ ਕੀਤਾ ਮੋਦੀ ਤੋਂ ਸਿੱਖ ਕੇ ਪੰਜਾਬ ਦਾ, total media has been hijacked, I will not hesitate to say at all, ਠੀਕ ਹੈ ਜੀ। ਦੂਜਾ ਕਿ ਏਜੰਸੀਆਂ ਦਾ ਦੁਰਉਪਯੋਗ ਕਿੱਦਾਂ ਕਰਨਾ, ਜਿਵੇਂ ਉਹਨਾਂ ਨੇ ਸੀਬੀਆਈ ਦੀ ਈਡੀਆਈ ਚਾੜੀ ਲੋਕਾਂ ਦੇ ਉੱਤੇ, ਐਵੇਂ ਇਹਨਾਂ ਨੇ ਪੰਜਾਬ ਪੁਲਿਸ ਤੇ vigilance ਚਾੜ ਦਿੱਤੀ ਹੈ। ਔਰ ਕੁਛ ਨਾ ਕੁਛ ਕਿਤੇ ਨਾ ਕਿਤੇ ਭਗਵੰਤ ਮਾਨ ਦੀ ਬੀਜੇਪੀ ਨਾਲ ਨੇੜਤਾ ਵੀ ਆ ਕੁਛ ਮੁੱਦਿਆਂ ਤੇ, ਚਾਹੇ kejriwal ਦੇ ਥਰੂ ਮੈਨੂੰ ਨਹੀਂ ਪਤਾ। ਜਿਹੜਾ ਐਨਐਸਏ ਲਗਵਾਇਆ ਉਹ ਤਾਂ ਹੋਮ ਮਿਨਿਸਟਰ ਨੇ ਕਹਿ ਨਹੀਂ ਦਿੱਤਾ ਪਾਰਲੀਮੈਂਟ 'ਚ ਕਿ हमने कुछ लोग वहाँ पर गर्म बातें करते थे, हमने उठा करके डिब्रूगढ़ में जेल में भेज दिया, वहाँ पर वो गुरु ग्रंथ साहब जी की पाठ कर रहे हैं। अब ਹੋਮ ਮਿਨਿਸਟਰ ਇਹਦਾ ਵੱਲੋਂ ਕਹਿੰਦਾ ਕਿ ਮੈਂ ਕਰਾਇਆ ਵਾ। ਅੱਛਾ, ਕਿਸਾਨਾਂ ਦਾ ਅੰਦੋਲਨ ਦਾ ਕਿਆ, ਉਹਦਾ ਤਾਂ ਝਗੜਾ ਹੀ ਕੋਈ ਨਹੀਂ ਸੀ ਪੰਜਾਬ ਦੇ ਨਾਲ, ਇਹਨੇ ਉਹਨਾਂ ਦੇ ਉੱਤੇ ਪੀਲਾ ਪੰਜਾ ਕਿਉਂ ਚਲਾਇਆ ਵਾ? ਸੋ ਕਿਤੇ ਨਾ ਕਿਤੇ ਇਹਨਾਂ ਦੀ ਉਧਰ ਵੀ ਕਨੈਕਸ਼ਨ ਹੈਗੇ, ਇਕੱਲੇ ਭਗਵੰਤ ਮਾਨ ਦੇ ਹੋ ਸਕਦੇ ਆ, ਜਾਂ kejriwal ਡਰਦਾ ਆਪਣੇ ਮੁਕੱਦਮਿਆਂ ਤੋਂ, ਉਹਨਾਂ ਦੇ ਅੱਗੇ ਗੋਡੇ ਟੇਕਦਾ ਸਿਲੈਕਟਿਵਲੀ। ਸੋ ਇਹ ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਜ਼ਰ ਆ ਗਈਆਂ ਵਾ। ਹੁਣ ਇਹ ਜਿੰਨੇ ਮਰਜ਼ੀ ਇਦਾਂ ਦੇ ਮੁਕੱਦਮੇ ਦਰਜ ਕਰੀ ਜਾਣ, ਜਿੰਨੇ ਮਰਜ਼ੀ ਬੰਦੇ ਅੰਦਰ ਜੇਲ੍ਹਾਂ 'ਚ ਡੱਕ ਲੈਣ, ਯਾਦ ਰੱਖਿਓ ਮੇਰੀ ਗੱਲ, ਇਹਨਾਂ ਦੀ ਗੱਲ ਨਹੀਂ ਬਣਨੀ।
ਬਹੁਤ ਸ਼ੁਕਰੀਆ।
ਧੰਨਵਾਦ ਜੀ।
ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਆਪਣੇ ਨਜ਼ਰੀਏ ਤੋਂ ਆਪਣੀ ਰਾਏ ਰੱਖ ਦਿੱਤੀ ਹੈ, ਵਿਚਾਰ ਰੱਖੇ ਨੇ। ਇਸ ਤੋਂ ਪਹਿਲਾਂ ਵੀ ਵੀਡੀਓ ਜਾਰੀ ਕੀਤਾ ਸੀ, ਪਰ ਅਸੀਂ ਇਹਨਾਂ ਨੂੰ ਜਿਹੜੇ ਦੋ ਤਿੰਨ ਸਵਾਲ ਮੋਟੇ ਰੂਪ 'ਚ ਉੱਭਰ ਰਹੇ ਨੇ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦਾ ਜੋ ਜਵਾਬ ਸੀ ਉਹ ਤੁਸੀਂ ਸੁਣ ਹੀ ਲਿਆ। ਤੁਸੀਂ ਕੀ ਸੋਚਦੇ ਸਮਝਦੇ ਹੋ, bikram singh majithia ਵਾਲੇ ਖਾਸ ਕਰ ਕੇਸ ਦੇ ਵਿੱਚ ਜੋ ਕਾਰਵਾਈ ਹੋਈ ਉਹ ਠੀਕ ਹੋਈ, ਕਾਨੂੰਨ ਮੁਤਾਬਕ ਸੀ, ਜਾਂ ਵਾਕਈ ਸਿਆਸੀ ਬਦਲਾਖੋਰੀ ਹੈ, ਜਾਂ ਕੋਈ ਹੋਰ ਕਾਰਨ ਵੀ ਇਸ ਪਿੱਛੇ ਛੁਪੇ ਹੋਏ ਹੋ ਸਕਦੇ ਆ? ਤੁਹਾਡੀ ਸਮਝ ਕੀ ਕਹਿੰਦੀ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.